ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਤੁਹਾਡੀ ਆਪਣੀ Harpreet kaur dhuri। ਅੱਜ ਸਾਡੇ ਰਹਿਬਰਾਂ ਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਆ। ਮੈਂ ਤੁਹਾਨੂੰ ਸਾਰਿਆਂ ਨੂੰ ਹੀ ਜਨਮ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਸਾਥੀਓ, ਮੈਂ ਅੱਜ ਤੁਹਾਨੂੰ ਇੱਕ ਸੁਝਾਅ ਵੀ ਦੇਣਾ ਚਾਹੁੰਦੀ ਹਾਂ, ਆਪਣਾ ਇੱਕ ਪੱਖ ਰੱਖਣਾ ਚਾਹੁੰਦੀ ਹਾਂ। ਦੇਖਿਆ ਜਾਵੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ, ਉਹਨਾਂ ਦੇ ਸੰਵਿਧਾਨ ਬਾਰੇ ਆਪਾਂ ਪ੍ਰਚਾਰ ਕਰਦੇ ਹਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਕੁਝ ਕੁ ਜਿਹੜੇ ਮਤਲਬ ਕਿ ਸੱਦੇ ਪੱਤਰ ਆਉਂਦੇ ਨੇ, ਉਹਨਾਂ ਦੇ ਵਿੱਚ ਲਿਖਿਆ ਜਾਂਦਾ ਮਜ਼੍ਹਬੀ ਅਤੇ ਰਮਦਾਸੀਆਂ ਦੀ ਇੱਕ ਮੀਟਿੰਗ ਰੱਖੀ ਗਈ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਬਾਰੇ। ਕੁਝ ਕੁ ਇੱਦਾਂ ਦੇ ਮਤਲਬ ਕਿ ਜਿਹੜੇ ਸੱਦਾ ਪੱਤਰ ਨੇ, ਉਹਨਾਂ ਦੇ ਉੱਤੇ ਮੈਂ ਦੇਖਦੀ ਹਾਂ ਅਤੇ ਕਈ ਵਾਰ ਆਪਾਂ ਮੀਟਿੰਗ ਵੀ ਰੱਖਦੇ ਹਾਂ, ਉਹਨਾਂ ਦੇ ਵਿੱਚ ਵੀ ਆਪਾਂ ਵੱਖਰੀ ਸਿਰਫ ਇੱਕ ਐਸੀਆਂ ਦੀ ਹੀ ਗੱਲ ਰੱਖ ਦਿੰਦੇ ਹਾਂ। ਸੋ ਸਾਥੀਓ, ਮੇਰਾ ਸੁਝਾਅ ਇਹ ਆ ਤੁਹਾਨੂੰ ਸਾਰਿਆਂ ਨੂੰ ਹੀ ਕਿ ਇਹਦੇ ਵਿੱਚ ਜੇ ਦੇਖਿਆ ਜਾਵੇ, ਨਾਈ, ਛੀਂਬੇ, ਝੋਰ, ਤਰਖਾਣ ਅਤੇ ਸਿਕਲੀਗਰ ਜਾਤਾਂ ਵੀ ਇਹਨਾਂ ਦੇ ਵਿੱਚ ਮਤਲਬ ਕਿ ਸੰਵਿਧਾਨ ਦੇ ਵਿੱਚ ਆਉਂਦੀਆਂ ਨੇ, ਜਿਹੜੇ ਮਤਲਬ ਕਿ ਸਾਡੇ ਬਾਬਾ ਸਾਹਿਬ ਨੇ ਸਾਨੂੰ ਸੇਧ ਦਿੱਤੀ ਆ ਵੀ ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲਣਾ। ਅਤੇ ਇਹਨਾਂ ਕਾਸਟਾਂ ਬਾਰੇ ਆਪਾਂ ਮਤਲਬ ਕਿ ਕੋਈ ਪ੍ਰਚਾਰ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਰੱਖੀ। ਇਹ ਜਿਹੜੇ ਸਾਡੇ ਰਹਿਬਰ ਨੇ, ਇਹ ਇਕੱਲੇ ਐਸੀਆਂ ਦੇ ਨਹੀਂ ਹੈਗੇ, ਇਹ ਇਹਨਾਂ ਦੇ ਵੀ ਹੈਗੇ ਨੇ। ਇੱਕ ਪਿੱਛੇ ਜਿਹੇ ਮੈਂ ਮੰਗ ਪੱਤਰ ਦਿੱਤਾ, ਸਾਡੇ ਸੀ ਸਿਕਲੀਗਰ ਜਿਹੜੇ ਸੀਗੇ ਭਰਾ, ਉਹਨਾਂ ਬਾਰੇ, ਉਹਨਾਂ ਦੀ ਜਾਤ ਬਾਰੇ ਮਤਲਬ ਕਿ ਜਿਹੜਾ ਭੱਦਾ ਸ਼ਬਦਾਵਲੀ ਬੋਲੀ ਗਈ ਸੀਗੀ। ਲਾਈਵ ਹੋ ਕੇ ਡੀ ਸੀ ਨੂੰ, ਸੰਗਰੂਰ ਜ਼ਿਲ੍ਹੇ ਦੇ ਡੀ ਸੀ ਨੂੰ ਮੰਗ ਪੱਤਰ ਦਿੱਤਾ ਅਤੇ ਇਹਨਾਂ 'ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕਿਸੇ ਨੂੰ ਵੀ ਅਧਿਕਾਰ ਨਹੀਂ ਹੈਗਾ ਜਿਹੜਾ ਜਾਤ 'ਤੇ ਕੋਈ ਭੱਦਾ ਸ਼ਬਦ ਹੀ ਬੋਲੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹੀ ਸੁਝਾਅ ਦੇਣਾ ਚਾਹੁੰਦੀ ਹਾਂ ਵੀ ਆਪਾਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ, ਕਿਉਂਕਿ ਇਹ ਲੋਕ ਜਿਹੜੇ ਹੈਗੇ ਨੇ, ਇਹ ਆਪਣੇ ਨਾਲ ਕਦੋਂ ਚੱਲਣਗੇ? ਕਦੋਂ ਆਪਾਂ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ? ਕੱਲਾ ਆਪਾਂ ਐਸੀਆਂ ਦੀ ਨਾ ਗੱਲ ਕਰੀਏ, ਆਪਾਂ ਐਸਸੀ, ਬੀਸੀ, ਓਬੀਸੀ, ਮਤਲਬ ਕਿ ਆਪਾਂ ਸਾਰਿਆਂ ਬਾਰੇ ਹੀ ਪ੍ਰਚਾਰ ਕਰੀਏ, ਤਾਂ ਇਹ ਆਪਣੇ ਜਿਹੜਾ ਸੋਥਾ, ਜਿਹੜਾ ਇੱਕ ਜੁੱਟ ਹੋਣ ਦਾ, ਇੱਕ ਮੁੱਠੀ ਬੰਦ ਹੋਣ ਦਾ ਜਿਹੜਾ ਇਹ ਆਪਣਾ ਫੇਰ ਹੀ ਇਹ ਚੱਲੂਗਾ। ਮਤਲਬ ਕਿ ਇਕਜੁੱਟ ਹੋਵਾਂਗੇ ਆਪਾਂ, ਫੇਰ ਹੀ ਮਤਲਬ ਕਿ ਇਹਨਾਂ ਦਾ, ਸਰਕਾਰਾਂ ਦਾ ਜਿਹੜੀਆਂ ਮਾੜੀਆਂ ਨੀਤੀਆਂ ਨੇ, ਇਹਨਾਂ ਦਾ ਮੂੰਹ ਤੋੜ ਜਵਾਬ ਆਪਾਂ ਫੇਰ ਹੀ ਦੇ ਸਕਾਂਗੇ। ਆਪਾਂ ਇੱਕ ਪੱਖ ਵੀ ਇੱਕ ਪੱਖ ਨਾ ਬੋਲੀਏ, ਆਪਾਂ ਉਹ ਪੱਖ ਬੋਲੀਏ ਜਿਹੜਾ ਆਪਣਾ ਆਪਣੇ ਨਾਲ ਜੁੜਦੇ ਨੇ, ਆਪਣੇ ਸਾਥੀ, ਆਪਣੇ ਲੋਕ, ਉਹਨਾਂ ਨੂੰ ਨਾਲ ਲੈ ਕੇ ਚੱਲੀਏ। ਇਹ ਮੈਨੇ ਮਤਲਬ ਕਿ ਇਹ ਦੇਖਿਆ, ਇਹ ਹਰ ਇੱਕ ਜਗ੍ਹਾ 'ਤੇ ਜਿੱਥੇ ਵੀ ਕੋਈ ਪ੍ਰੋਗਰਾਮ ਰੱਖਿਆ ਜਾਂਦਾ, ਉੱਥੇ ਸਿਰਫ ਇੱਕ ਐਸਸੀ ਪਰਿਵਾਰਾਂ ਦੀ ਹੀ ਗੱਲਬਾਤ ਰੱਖੀ ਜਾਂਦੀ ਆ। ਉੱਥੇ ਮਤਲਬ ਕਿ ਨਾਈ, ਛਿੰਬੇ, ਝੌਰ, ਤਰਖਾਣ ਅਤੇ ਸਿਕਲੀਗਰ ਅਤੇ ਹੋਰ ਵੀ ਜਿਹੜੀਆਂ ਜਾਤਾਂ ਨੇ, ਮਤਲਬ ਕਿ ਉਹਨਾਂ ਬਾਰੇ ਕੋਈ ਵੀ ਚਰਚਾ ਨਹੀਂ ਚੱਲਦੀ ਹੈਗੀ। ਉਹਨਾਂ ਨੂੰ ਆਪਾਂ ਕਦੋਂ ਨਾਲ ਲੈ ਕੇ ਚੱਲਾਂਗੇ? ਉਹ ਜ਼ਰੂਰੀ ਆ ਆਪਾਂ ਨੂੰ ਮਤਲਬ ਕਿ ਨਾਲ ਲੈ ਕੇ ਚੱਲਣਾ। ਸੋ ਸਾਥੀਓ, ਮੇਰਾ ਸੁਝਾਅ ਸੀਗਾ, ਕਿਉਂਕਿ ਵੱਖੋ ਵੱਖੀ ਥਾਵਾਂ 'ਤੇ, ਜਗ੍ਹਾ 'ਤੇ ਪ੍ਰਚਾਰ ਕਰਦਿਆਂ ਨੂੰ ਵੀ ਦੇਖਿਆ ਜੁਝਾਰੂ ਸਾਥੀਆਂ ਨੂੰ, ਇਸ ਉੱਤੇ ਮੇਰਾ ਇਹ ਸੁਝਾਅ ਸੀ। ਤੁਹਾਡਾ ਕੀ ਸੁਝਾਅ? ਤੁਸੀਂ ਆਪਦਾ ਸੁਝਾਅ ਦੇ ਸਕਦੇ ਹੋ ਮੈਨੂੰ ਕਮੈਂਟਾਂ ਦੇ ਵਿੱਚ, ਅਤੇ ਇਹਦੇ ਉੱਤੇ ਤੁਸੀਂ ਮੀਟਿੰਗ ਵੀ ਰੱਖ ਸਕਦੇ ਹੋ, ਆਪਣੇ ਨਾਲ ਇਹ ਲੋਕ ਕਦੋਂ ਚੱਲਣਗੇ। ਸੋ ਦੁਬਾਰੇ ਫੇਰ ਮੈਂ ਸਾਰਿਆਂ ਨੂੰ ਹੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੈ ਭੀਮ, ਜੈ ਭਾਰਤ।